ਹਾਂਜੀ, ਹੈਲੋ, ਕੀ ਹਾਲ ਚਾਲ ਹੈ ਜੀ? ਸੰਡੇ ਦੀ ਸਵੇਰ ਹੈ ਜੀ, ਹੋ ਗਿਆ ਹੋਣਾ ਦਸ ਦਸ ਗਿਆਰਾਂ ਦਾ ਟਾਈਮ ਤੇ ਬਾਹਰ ਬੈਠੇ। ਦੇਖੋ ਜੀ, ਬੱਦਲ ਬੜਾ ਹੀ ਚੜ੍ਹ ਚੜ੍ਹ ਕੇ ਆ ਰਿਹਾ। ਇੱਧਰ ਦੇਖੋ, ਬਹੁਤ ਸੋਹਣਾ ਵਿਊ ਬਣਿਆ ਹੋਇਆ ਹੈਗਾ। ਤੇ ਆਪਾਂ ਸਹਿਜ ਨਹਾ ਲਿਆ, ਸਿਰ ਵਾਹ ਲਿਆ। ਕੀ ਬਣਾਵਾਂ?
ਜਿਹੜੀ ਪੰਜਾਬ ਦੇ ਵਿੱਚ ਅਕਾਲੀਆਂ ਦੀ ਬੇਅਦਬੀ ਹੋਈ, ਉਹ
ਤੇ ਬਹੁਤ ਸੋਹਣਾ ਵਿਊ ਬਣਿਆ ਪਿਆ ਜੀ ਮੀਂਹ ਦਾ, ਬਹੁਤ ਸੋਹਣਾ ਬੱਦਲ ਆ ਰਿਹਾ। ਆ ਹੀ ਜਾਵੇ ਮੀਂਹ, ਰੱਬ ਕਰੇ ਥੋੜ੍ਹਾ ਜਿਹਾ ਮੌਸਮ ਚੇਂਜ ਹੋ ਜਾਊਗਾ। ਆਪਣੇ ਕੱਪੜੇ ਇੱਧਰ ਸੁੱਕਣੇ ਪਾਏ ਪਏ ਪੋਰਚ 'ਚ। ਸਹਿਜ ਪੜ੍ਹੀ ਜਾਂਦਾ ਬੈਠਾ। ਚਾਹ ਆਪਾਂ ਬਣਾ ਲਈ ਆ, ਚਾਹ ਪੀਂਦੇ ਆ। ਹਾਂਜੀ, ਹੈਲੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਤੇ ਆਪਾਂ ਬਾਹਰ ਬੈਠੇ ਸੀਗੇ ਪੋਰਚ 'ਚ ਤੇ ਮੌਸਮ ਬਹੁਤ ਸੋਹਣਾ ਹੋਇਆ ਪਿਆ ਮੀਂਹ ਵਾਲਾ। ਆ ਬੈਠੇ ਪ੍ਰਧਾਨ ਸਾਹਿਬ। ਸਤਿ ਸ੍ਰੀ ਅਕਾਲ। ਸਾਇਲੈਂਟ ਪਾਵਰ 'ਚ ਸਤਿ ਸ੍ਰੀ ਅਕਾਲ ਬੁਲਾਈ। ਤੇ ਮੇਰਾ ਸਿਰ ਹੜੇ ਗਿੱਲਾ ਸੀ ਤੇ ਮੈਂ ਇੱਧਰ ਬੈਠੀ ਸੀ। ਕੱਪੜੇ ਆ ਪਏ ਆ, ਚਾਹ ਪੀਣ। ਦੇਖੋ ਜੀ, ਬਹੁਤ ਜ਼ਿਆਦਾ ਘੈਂਟ ਆ। ਸਹਿਜ ਵੀ ਪੜ੍ਹਾਈ ਨੂੰ ਲੈ ਕੇ ਅੱਜ ਸੀਰੀਅਸ ਹੋ। ਤੇ ਆ ਜਾਓ, ਚਾਹ ਪੀ ਲਓ ਜੀ। ਕੀ ਟਾਈਮ ਹੋ ਗਿਆ? ਮੈਨੂੰ ਮਾੜਾ ਜਿਹਾ ਟਾਈਮ ਕਨਫਰਮ ਕਰਾ ਦਿਓ। ਦਸ ਤਾਂ ਉੱਤੇ ਹੋ ਗਿਆ ਨਾ ਟਾਈਮ। ਤੇ ਅੱਜ ਸਾਢੇ ਦਸ ਹੋ ਗਏ ਤੇ ਬਹੁਤ ਲੇਟ ਉੱਠੇ ਸੀ, ਸਾਰੇ ਕੰਮ ਹੀ ਲੇਟ ਹੋਏ ਆ ਤੇ ਤਾਂਹੀਓ ਹਲੇ ਵਾਲ ਖੁੱਲ੍ਹੇ ਲਈ ਬੈਠੇ ਆ।
ਸਾਢੇ ਦਸ ਹੋ ਗਏ।
ਹਵਾ ਚੱਲ ਪਈ ਹੈਗੀ, ਬਹੁਤ ਜ਼ਿਆਦਾ ਹਵਾ ਚੱਲ ਪਈ ਹੈ। ਦਿਖਾਉਣੀ ਮੈਂ ਤੁਹਾਨੂੰ ਇਸ ਤਰ੍ਹਾਂ, ਬਹੁਤ ਹਵਾ ਚੱਲ ਪਈ ਹੈ। ਸਹਿ ਹਾਂ, ਸਹਿ ਮੋਬਾਈਲ ਲੈ ਕੇ ਉੱਧਰੋਂ ਸਾਰਾ ਬਣਾ ਕੇ ਲਈ ਪੁੱਤ ਵੀਡੀਓ। ਰੱਖਿਆ ਬੁੱਕ ਅੰਦਰ ਰੱਖਿਆ। ਬੱਦਲ ਭੱਜੇ ਭੱਜੇ ਜਾ ਰਹੇ ਆ ਜੀ। ਹੁਣ ਇੱਥੇ ਬੈਠਣ ਦਾ ਫਾਇਦਾ ਤਾਂ ਹੈਗਾ ਨਾ ਆਪਾਂ ਨੂੰ, ਦੁਕਾਨ ਦਾ ਬਾਹਰ ਪਰਲਾ ਵੀ ਦਿਸੀ ਜਾਂਦਾ, ਉਰਲਾ ਵੀ ਦਿਸੀ ਜਾਂਦਾ, ਹਨਾ। ਅੱਗੇ ਸਾਈਡ ਤੇ ਸੀਗਾ ਬਾਹਰ ਜੀ ਤੇ ਉਹ ਸਟੈਂਡ ਰੁੜ ਪਿਆ ਆਪਣਾ। ਸਟੈਂਡ ਚੱਲ ਪਿਆ ਬਾਹਰ ਨੂੰ ਕੱਪੜਿਆਂ ਵਾਲਾ। ਓ ਮਾਈ ਗੋਡ, ਬਹੁਤ ਹਵਾ ਆ ਰਹੀ ਹੈ, ਬਹੁਤ ਹਵਾ ਆ ਰਹੀ ਹੈ। ਇੱਕ ਮਿੰਟ ਮੋਬਾਈਲ ਫੜਿਓ। ਸਹੀ ਲੈ ਕੇ ਜਾਈਂ ਪੁੱਤ। ਮਗਰਲਾ ਬਾਰ ਖੁੱਲ੍ਹਾ ਪਿਆ ਆਪਣਾ। ਹਾਂਜੀ, ਕਿੱਦਾਂ ਸਾਰੇ ਠੀਕ ਠਾਕ? ਤੇ ਆਪਾਂ ਕੱਟ ਰਹੇ ਹਾਂ ਜੀ ਸੂਟ ਆਪਣੀ ਗੁੜੀਆ ਦੀ ਮੋਮੋ ਦਾ, ਤੇ ਸੂਟ ਬਹੁਤ ਵਧੀਆ ਹੈਗਾ। ਤੇ ਬਸ ਆਪਾਂ ਇਹਦੀ ਕਰ ਦੇਣੀ ਹੈ ਕੱਲ੍ਹ ਤੱਕ ਸਿਲਾਈ। ਤੇ ਸਾਡਾ ਸਹਿਜ ਹੋ ਬੈਠਾ ਹੈਗਾ, ਪੜ੍ਹੀ ਜਾਂਦਾ। ਤੇ ਗੁੜੀਆ ਸਲਵਾਰ ਦਾ ਤੇ ਕਮੀਜ਼ ਦਾ ਕੱਪੜਾ ਅਲੱਗ-ਅਲੱਗ ਕਰ ਰਹੀ ਹੈ।
ਤੇ ਅੱਜ ਹੈਗਾ ਜੀ ਸੰਡੇ ਦਾ ਸ਼ਾਮ ਜੀ ਦਾ ਟਾਈਮ ਹੋ ਗਿਆ। ਸਪੀਡ ਨਾ ਕੱਟਿਆ ਕਰ ਰਜੇ, ਸਵਾਰ ਕੇ ਸਿੱਧਾ ਕਰਕੇ ਐਵੇਂ। ਗੁੱਡ ਗੁੱਡ। ਆਉਂਦੀ ਹੈ ਨਾ ਬਾਲੋਂ ਬਾਲ ਨਜ਼ਾਰੇ ਜਿਹੇ ਵਾਲੀ। ਕੱਪੜੇ ਤੇ ਪੀੜ ਨਹੀਂ ਲੱਗਦੀ ਹੁੰਦੀ ਪੁੱਤ।
ਉਹ ਨੀਚੇ ਧਾਗਿਆਂ ਚੜ ਜਾਂਦਾ।
ਚਲੋ ਜੀ, ਫਿਰ ਆਪਾਂ ਤੁਹਾਨੂੰ ਥੋੜ੍ਹੇ ਚਿਰ 'ਚ ਮਿਲਦੇ ਹਾਂ ਜੀ। ਆਪਾਂ ਸਲਵਾਰ ਦੀ ਕਟਿੰਗ ਕਰ ਰਹੇ ਹਾਂ ਇਸ ਤਰ੍ਹਾਂ, ਗਹਿਰੇ ਕੁੰਦੇ ਦੀ ਸਲਵਾਰ ਕੱਟਾਂਗੇ। ਟਿਕ ਮਾਰਕਸ ਕਰ ਲਈ ਹੈ। ਇਹ ਵਾਲਾ ਇੱਕ ਕੁੰਦਾ ਤੇ ਇੱਕ ਵਾਲਾ ਇਹ ਵਾਲਾ ਕੁੰਦਾ। ਫਿਰ ਤੁਹਾਨੂੰ ਸਾਰੀ ਕਟਿੰਗ ਕਰਕੇ ਦਿਖਾਉਂਦੇ ਆ। ਚੱਲ ਪੁੱਤ ਕੱਟ ਦੇ। ਹਾਂਜੀ, ਆਹ ਹੋ ਗਈ ਜੀ ਸਲਵਾਰ ਦੀ ਕਟਿੰਗ। ਆਹ ਵਾਲੇ ਹੋ ਗਏ ਜੀ ਕੁੰਦੇ, ਇਹ ਵਾਲਾ ਹੋ ਗਿਆ ਜੀ ਪੌਂਚੇ। ਪੌਂਚੇ ਦੀ ਕੱਟ ਪੈ ਗਈ ਆ ਵਾਲੀ, ਪ੍ਰਿੰਟ ਵਾਲੇ ਜੀ ਇਹ ਪੌਂਚਿਆਂ ਤੇ ਫਲਾਵਰ ਬਣਿਆ ਹੋਇਆ। ਚਲੋ ਜੀ, ਚਲੋ ਜੀ, ਫਿਰ ਆਪਾਂ ਮਿਲਦੇ ਹਾਂ ਤੁਹਾਨੂੰ। ਤੇ ਆਹ ਕੱਟ ਲਿਆ ਜੀ ਆਪਾਂ ਕਮੀਜ਼। ਇਸ ਤਰ੍ਹਾਂ ਕਮੀਜ਼ ਦਾ ਕੱਪੜਾ ਲਾ ਲਿਆ ਨਾਲੋਂ, ਬਾਅਦ 'ਚ ਇਹਨੂੰ ਕਰ ਦਿਆਂਗੇ ਜੀ ਗਲਾ, ਪਲੋਈਆਂ ਤੇ ਫਿਟਿੰਗ ਵਾਲੀ ਨਿਸ਼ਾਨੀ ਲਾ ਕੇ ਓਕੇ। ਖਿੱਚਦੇ ਖਿੱਚਦੇ ਕਰਾਂ ਮੀਟਰ। ਤੇ ਹਾਂਜੀ, ਕੀ ਹਾਲ ਹੈ ਜੀ? ਸ਼ਾਮ ਦਾ ਹੋ ਗਿਆ ਜੀ ਸਮਾਂ, ਸਾਢੇ ਸੱਤ ਦਾ ਹੋ ਗਿਆ ਜੀ ਟਾਈਮ ਤੇ ਹਨੇਰਾ ਹੋ ਗਿਆ ਜੀ ਬਾਹਰ। ਤੇ ਚੱਲਦੇ ਹਾਂ ਆਪਾਂ ਘਰ ਨੂੰ। ਇੱਕ ਕਛਹਿਰਾ ਸੀਗਾ ਜੀ ਕੰਪਲੀਟ ਕਰਨ ਵਾਲਾ ਤੇ ਉਹ ਕਰਕੇ ਆਪਾਂ ਦੇ ਤਾ ਹੈਗਾ, ਇੱਥੇ ਹੀ ਸੀਗਾ ਕਿਸੇ ਦਾ ਪਿੰਡ ਚੋਂ। ਤੇ ਇੱਕ ਸੂਟ ਕੱਟਿਆ ਆਪਾਂ ਅੱਜ, ਬਾਕੀ ਸਾਰਾ ਦਿਨ ਆਪਾਂ ਅੱਜ ਵਿਹਲੇ ਰਹੇ ਜੀ, ਕੁਛ ਨਹੀਂ ਕੀਤਾ।
ਪਹਿਲਾਂ ਤਾਂ ਸਵੇਰੇ ਲੇਟ ਹੀ ਉੱਠੇ ਸੀ, ਫਿਰ ਸੌਂ ਗਏ ਸੀਗੇ ਆਪਾਂ ਬਾਰਾਂ ਵਜੇ ਅਤੇ ਢਾਈ ਵਜੇ ਤੱਕ ਸੁੱਤੇ ਰਹੇ ਹਾਂ ਆਰਾਮਦਾਰੀ ਨਾਲ। ਫਿਰ ਆਪਾਂ ਸਾਢੇ ਕੁ ਤਿੰਨ ਵਜੇ ਇੱਧਰ ਆਏ ਸੀਗੇ, ਆ ਕੇ ਅਤੇ ਫਿਰ ਬਸ ਆ ਕੇ ਜਿਉਂ ਆ ਗਏ, ਫਿਰ ਵਿਹਲੇ ਨਹੀਂ ਬੈਠੇ ਜੀ ਦੁਕਾਨ 'ਤੇ। ਵਿਹਲੇ ਬਹਿਣ ਦਾ ਟਾਈਮ ਹੀ ਨਹੀਂ ਮਿਲਿਆ, ਬਸ ਕੰਮ ਧੰਦਾ ਕਰੀ ਗਏ ਹਾਂ। ਅਤੇ ਬਾਕੀ ਵਧੀਆ ਜੀ, ਠੀਕ ਠਾਕ। ਕਰਦੇ ਹਾਂ ਬਲੌਗ ਦਾ ਆਪਾਂ ਐਂਡ ਇੱਥੇ ਹੀ ਅਤੇ ਚੱਲਦੇ ਹਾਂ ਘਰ ਨੂੰ, ਬਣਾਉਂਦੇ ਹਾਂ ਰੋਟੀ ਸਬਜ਼ੀ। ਅਤੇ ਜਿਹੜੇ ਚੈਨਲ 'ਤੇ ਨਵੇਂ ਜੁੜਦੇ ਆ ਜੀ, ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ। ਅਤੇ ਅੱਜ ਫਿਰ ਇੱਕ ਮਿਸਟੇਕ ਹੋ ਗਈ ਜੀ, ਸੌਰੀ ਆ ਉਸ ਉਸ ਮਿਸਟੇਕ ਤੋਂ, ਕਿਉਂਕਿ ਜੀ ਮੈਂ ਸੂਟ ਵਾਲੀ ਵੀਡੀਓ ਪਾਈ, ਪਤਾ ਨਹੀਂ ਕਿਉਂ ਜੀ ਮੈਂ ਨਾ ਨੰਬਰ ਲਿਖਣਾ ਫਿਰ ਭੁੱਲ ਗਈ ਅੱਜ, ਮੈਨੂੰ ਪਤਾ ਨਹੀਂ ਕੀ ਹੋ ਗਿਆ। ਵੀਡੀਓ ਐਡਿਟ ਕਰ ਰਹੀ ਸੀ, ਸਾਰਾ ਕੁਛ ਕਰਕੇ ਅਪਲੋਡ 'ਤੇ ਲਾ ਦਿੱਤੀ, ਨੰਬਰ ਮੈਨੇ ਦਿਮਾਗ 'ਚੋਂ ਨਿਕਲ ਗਏ ਮੈਂ ਲਿਖਣਾ। ਕੋਈ ਗੱਲ ਨਹੀਂ ਜੀ, ਮੇਰੇ ਕੋਲ ਬਹੁਤ ਸਾਰੀਆਂ ਵੀਡੀਓ ਦੇ ਵਿੱਚ ਨੰਬਰ ਮੇਰਾ ਦਿੱਤਾ ਹੁੰਦਾ ਹੈਗਾ। ਅਤੇ ਚਲੋ ਆਪਦੀ ਭੈਣ ਨੂੰ ਛੋਟੀ ਸਮਝ ਕੇ ਮਾਫ ਕਰ ਦਿਓ ਜੀ, ਪਤਾ ਨਹੀਂ ਕਿਉਂ ਦਿਮਾਗ 'ਚੋਂ ਨਿਕਲ ਗਿਆ, ਨੰਬਰ ਲਿਖਿਆ ਨਹੀਂ ਗਿਆ। ਅਤੇ ਚਲੋ ਕੋਈ ਗੱਲ ਨਹੀਂ ਜੀ। ਅਤੇ ਚੈਨਲ 'ਤੇ ਜਿਹੜੇ ਨਵੇਂ ਜੁੜਦੇ, ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਲਾਈਕ ਸ਼ੇਅਰ ਕਰਿਆ ਕਰੋ ਅਤੇ ਚਲੋ ਜੀ ਵਧੀਆ ਵਧੀਆ ਕਮੈਂਟ ਕਰਿਆ ਕਰੋ ਜੀ। ਮਿਲਾਂਗੇ ਫਿਰ ਕੱਲ੍ਹ ਕਿਸੇ ਨਵੇਂ ਬਲੌਗ ਨਾਲ ਜੀ। ਚਲੋ ਠੀਕ ਹੈ ਜੀ, ਬਾਏ, ਸਤਿ ਸ਼੍ਰੀ ਅਕਾਲ।